ਵੀਰੋ ਵੀਰੋ ਇਹ ਹੈਗਾ ਆਪਣੇ ਪਿੰਡ ਸ਼ੀਤਲਾ ਮਾਤਾ ਦਾ ਮੰਦਿਰ ਆ ਬਈ। ਇੱਥੇ ਬਈ ਬਹੁਤ ਸੁੱਖਾਂ ਪੂਰੀਆਂ ਹੁੰਦੀਆਂ, ਕੋਈ ਵੀ ਸੁੱਖ ਆਏਂ ਨਹੀਂ ਕਿ ਤੁਸੀਂ ਕੋਈ ਵੀ ਮੰਨਤ ਮੰਗ ਲਓਗੇ ਨਾ, ਪੂਰੀ ਹੁੰਦੀ ਆ। ਅਤੇ ਇੱਥੇ ਬਈ ਜਦੋਂ ਕੋਈ ਸੁੱਖ ਚੜ੍ਹਦੀ ਹੈ, ਜਿਵੇਂ ਜਵਾਕ ਦੀ ਸੁੱਖ ਹੋਈ ਹੈ ਨਾ, ਮੰਨ ਕੇ ਚੱਲੋ ਤੁਸੀਂ ਜਵਾਕ ਨਹੀਂ ਹੁੰਦਾ ਜਾਂ ਕੋਈ ਬਿਮਾਰੀ ਹੋ ਗਈ ਬਈ, ਕੋਈ ਤੁਹਾਡੇ ਕੰਮ ਦੀ ਰੁਕਾਵਟ ਆ, ਸਭ ਕੰਮ ਤੁਹਾਡੇ ਪੂਰੇ ਹੁੰਦੇ ਆ। ਆਹ ਦੇਖੋ ਬਈ, ਜਿਨ੍ਹਾਂ ਦੀਆਂ ਸੁੱਖਾਂ ਪੂਰੀਆਂ ਹੋਈਆਂ ਸੀਗੀਆਂ, ਆਹ ਦੇਖੋ ਬਈ ਨਿੰਮ ਬੰਨ੍ਹ ਕੇ ਗਏ ਆ, ਚੁੰਨੀਆਂ ਚੜ੍ਹਾ ਕੇ ਗਏ ਆ। ਅਤੇ ਇੱਥੇ ਬਈ ਜੇ ਕਿਸੇ ਦੀ ਕੋਈ ਬਿਮਾਰੀ ਠੀਕ ਹੁੰਦੀ ਆ ਹੈ ਨਾ, ਅਤੇ ਮੰਨ ਕੇ ਚੱਲੋ ਲੂਣ ਅਤੇ ਬੋਕਰ ਚੜ੍ਹਦੀ ਆ। ਆਹ ਦੇਖੋ ਬਈ, ਬੋਕਰਾਂ ਚੜ੍ਹੀਆਂ ਹੋਈਆਂ। ਜਿਹੜੇ ਜਿਹੜੇ ਬਈ ਸ਼ੀਤਲਾ ਮਾਤਾ ਨੂੰ ਮੰਨਦੇ ਆ, ਇੱਕ ਵਾਰੀ ਕਮੈਂਟਾਂ ਸ਼ੀਤਲਾ ਮਾਤਾ ਦੀ ਜੈ ਜ਼ਰੂਰ ਲਿਖਿਓ। ਬਾਕੀ ਸ਼ਰਧਾ ਹੁੰਦੀ ਆ ਆਪਦੀ ਆਪਦੀ ਬਈ, ਜਿੱਥੇ ਵੀ ਹੈ ਨਾ, ਰੱਬ ਤਾਂ ਸਾਰੇ ਪਾਸੇ ਹੀ ਆ, ਧਰਮ ਅੱਡ, ਰੱਬ ਤਾਂ ਇੱਕੋ ਹੀ ਆ ਬਈ। ਬਾਕੀ ਨੇਚਾ ਦੀ ਗੱਲ ਹੁੰਦੀ ਆ ਭਰਾ। ਤੇ ਵੀਰ ਬਣ ਕੇ ਜ਼ਰੂਰ ਇੱਕ ਵਾਰੀ ਲਿਖਿਓ। ਆਹ ਨਾਲ ਸਰੀਂ ਆ ਬਈ ਸਾਡੇ ਪਿੰਡ ਬਾਬੇ ਦੇ ਜੰਡ ਵਾਲੇ ਦਾ ਸਰੀਂ ਆ ਬਾਬੇ ਦਾ, ਇੱਥੇ ਵੀ ਲੱਸੀ ਚੜ੍ਹਦੀ ਆ ਬਈ। ਜਿਹੜੇ ਜਿਹੜੇ ਬਈ ਸ਼ੀਤਲਾ ਮਾਤਾ ਨੂੰ ਯਕੀਨ ਕਰਦੇ ਆ ਨਾ, ਨਿਹਚਾ ਰੱਖਦੇ ਆ, ਜ਼ਰੂਰ ਗਾਹਾਂ ਵੀਡੀਓ ਨੂੰ ਸ਼ੇਅਰ ਕਰਿਓ ਤੇ ਸ਼ੀਤਲਾ ਮਾਤਾ ਦੀ ਜੈ ਜ਼ਰੂਰ ਲਿਖ ਕੇ ਜਾਇਓ। ਧੰਨਵਾਦ ਬਈ।